ਓਮ ਸ਼ਾਂਤੀ। ਅੱਜ ਸੁਣਦੇ ਹਾਂ 25 March 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਅੰਤਰਮੁਖੀ ਬਣ, ਵਿਚਾਰ ਸਾਗਰ ਮੰਥਨ ਕਰੋ ਤਾਂ ਖੁਸ਼ੀ ਤੇ ਨਸ਼ਾ ਰਹੇਗਾ। ਤੁਸੀਂ ਬਾਪ ਸਮਾਨ ਟੀਚਰ ਬਣ ਜਾਓਗੇ। ਪ੍ਰਸ਼ਨ ਹੈ, ਕਿਸ ਆਧਾਰ ਤੇ ਅੰਦਰ ਦੀ ਖੁਸ਼ੀ ਸਥਾਈ ਰਹਿ ਸਕਦੀ ਹੈ? ਕਿਸ ਆਧਾਰ ਤੇ ਅੰਦਰ ਦੀ ਖੁਸ਼ੀ ਸਥਾਈ ਰਹਿ ਸਕਦੀ ਹੈ? ਉੱਤਰ, ਸਥਾਈ ਖੁਸ਼ੀ ਉਦੋਂ ਰਹੇਗੀ ਜਦੋਂ ਹੋਰਾਂ ਦਾ ਕਲਿਆਣ ਕਰੋਗੇ। ਹੋਰਾਂ ਦਾ ਕਲਿਆਣ ਕਰਕੇ ਸਭ ਨੂੰ ਖੁਸ਼ ਕਰੋਗੇ। ਰਹਿਮਦਿਲ ਬਣੋ ਤਾਂ ਖੁਸ਼ੀ ਰਹੇਗੀ। ਜੋ ਰਹਿਮਦਿਲ ਬੰਦੇ ਨੇ ਉਹਨਾਂ ਦੀ ਬੁੱਧੀ ਵਿੱਚ ਰਹਿੰਦਾ, ਉਹ ਸਾਨੂੰ ਤਾਂ ਸਰਵ ਆਤਮਾਵਾਂ ਦਾ ਬਾਪ ਪੜ੍ਹਾ ਰਹੇ ਨੇ, ਪਾਵਨ ਬਣਾ ਰਹੇ ਨੇ। ਅਸੀਂ ਵਿਸ਼ਵ ਦਾ ਮਹਾਰਾਜਾ ਬਣਦੇ ਹਾਂ। ਅਜਿਹੀ ਖੁਸ਼ੀ ਦਾ ਉਹ ਦਾਨ ਕਰਦੇ ਰਹਿੰਦੇ ਨੇ। ਓਮ ਸ਼ਾਂਤੀ। ਰੂਹਾਨੀ ਬਾਪ ਰੂਹਾਨੀ ਬੱਚਿਆਂ ਤੋਂ ਪੁੱਛਦੇ ਨੇ, ਬੱਚੇ, ਇਹ ਓਮ ਸ਼ਾਂਤੀ ਕਿਸ ਨੇ ਕਿਹਾ? ਸ਼ਿਵ ਬਾਬਾ ਨੇ। ਹਾਂ, ਸ਼ਿਵ ਬਾਬਾ ਨੇ ਕਿਹਾ, ਕਿਉਂਕਿ ਬੱਚਿਆਂ ਨੂੰ ਪਤਾ ਹੈ ਕਿ ਉਹ ਸਭ ਆਤਮਾਵਾਂ ਦਾ ਬਾਪ ਹੈ। ਕਹਿੰਦੇ ਨੇ, ਮੈਂ ਕਲਪ ਕਲਪ ਇਸ ਰਥ ਵਿੱਚ ਆ ਕੇ ਪੜ੍ਹਾਉਂਦਾ ਹਾਂ। ਹੁਣ ਇਹ ਹੋਇਆ ਪੜ੍ਹਾਉਣ ਵਾਲਾ ਟੀਚਰ। ਟੀਚਰ ਆਏਗਾ ਤਾਂ ਕਹੇਗਾ ਗੁੱਡ ਮਾਰਨਿੰਗ, ਬੱਚੇ ਵੀ ਕਹਿਣਗੇ ਗੁੱਡ ਮਾਰਨਿੰਗ। ਇਹ ਬੱਚੇ ਜਾਣਦੇ ਨੇ ਆਤਮਾਵਾਂ ਨੂੰ ਪਰਮਾਤਮਾ ਗੁੱਡ ਮਾਰਨਿੰਗ ਕਰਦੇ ਨੇ। ਲੌਕਿਕ ਰੀਤੀ ਨਾਲ ਗੁੱਡ ਮਾਰਨਿੰਗ ਬਹੁਤ ਕਰਦੇ ਰਹਿੰਦੇ ਨੇ। ਇਹ ਤਾਂ ਬੇਹੱਦ ਦਾ ਬਾਪ ਹੈ ਜੋ ਆ ਕੇ ਪੜ੍ਹਾਉਂਦੇ ਨੇ ਬੱਚਿਆਂ ਨੂੰ, ਸਾਰੇ ਝਾੜ ਦਾ ਡਰਾਮਾ ਦਾ ਰਾਜ਼ ਸਮਝਾਉਂਦੇ ਨੇ। ਤੁਸੀਂ ਜਾਣਦੇ ਹੋ ਜੋ ਸਾਰੀ ਆਤਮਾਵਾਂ ਨੇ ਸਭ ਦਾ ਬਾਪ ਆਇਆ ਹੋਇਆ ਹੈ। ਇਹ ਨਿਸ਼ਚੈ ਸਾਰਾ ਦਿਨ ਬੁੱਧੀ ਵਿੱਚ ਰਹੇ ਕਿ ਬੇਹੱਦ ਦਾ ਬਾਪ ਸਾਨੂੰ ਪੜ੍ਹਾਉਂਦੇ ਨੇ, ਉਹ ਸਾਡਾ ਬਾਪ ਟੀਚਰ ਗੁਰੂ ਹੈ। ਉਸ ਨੂੰ ਰਚਤਾ ਵੀ ਕਹਿੰਦੇ ਨੇ। ਇਹ ਵੀ ਸਮਝਾਉਣਾ ਪਵੇ। ਆਤਮਾਵਾਂ ਨੂੰ ਰਚਦੇ ਨਹੀਂ, ਸਮਝਾਉਂਦੇ ਨੇ। ਮੈਂ ਬੀਜ ਰੂਪ ਹਾਂ, ਇਸ ਮਨੁੱਖ ਰੂਪੀ ਝਾੜ ਦਾ ਨੌਲੇਜ ਤੁਹਾਨੂੰ ਸੁਣਾਉਂਦਾ ਹਾਂ। ਸਿਵਾਏ ਬੀਜ ਦੇ ਇਹ ਨੌਲੇਜ ਕੌਣ ਦੇਵੇ? ਐਵੇਂ ਨਹੀਂ ਕਹਾਂਗੀ ਕਿ ਉਹਨਾਂ ਨੇ ਝਾੜ ਨੂੰ ਰਚਿਆ। ਕਹਿੰਦੇ ਨੇ ਬੱਚੇ, ਇਹ ਤਾਂ ਅਨਾਦਿ ਹੈ। ਨਹੀਂ ਤਾਂ ਮੈਂ ਤਿਥੀ ਤਾਰੀਖ ਸਭ ਕੁਝ ਦੱਸਾਂ, ਕਦੋਂ ਕਿਵੇਂ ਰਚਿਆ, ਪਰ ਇਹ ਤਾਂ ਅਨਾਦਿ ਰਚਨਾ ਹੈ। ਬਾਪ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ।
ਜਾਨੀ ਜਾਣਨਹਾਰ ਅਰਥਾਤ ਝਾੜ ਦੇ ਆਦਿ ਮੱਧ ਅੰਤ ਦਾ ਰਾਜ ਜਾਣਦੇ ਨੇ। ਬਾਪ ਹੀ ਮਨੁੱਖ ਸ੍ਰਿਸ਼ਟੀ ਦਾ ਬੀਜ ਰੂਪ ਹੈ, ਗਿਆਨ ਦਾ ਸਾਗਰ ਹੈ। ਉਹਨਾਂ ਵਿੱਚ ਸਾਰੀ ਨੌਲੇਜ ਹੈ। ਉਹ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਸਭ ਮਨੁੱਖ ਕਹਿੰਦੇ ਨੇ ਪੀਸ ਕਿਵੇਂ ਹੋਏਗੀ, ਸ਼ਾਂਤੀ ਕਿਵੇਂ ਹੋਏਗੀ? ਹੁਣ ਤੁਸੀਂ ਕਹੋਗੇ ਕਿ ਪੀਸ ਤਾਂ, ਸ਼ਾਂਤੀ ਤਾਂ, ਸ਼ਾਂਤੀ ਦਾ ਸਾਗਰ ਬਾਪ ਹੀ ਸਥਾਪਨ ਕਰਨਗੇ। ਉਹ ਸ਼ਾਂਤੀ, ਸੁੱਖ, ਗਿਆਨ ਦਾ ਸਾਗਰ ਹੈ। ਕਿਹੜਾ ਗਿਆਨ ਹੈ? ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦਾ। ਉਹ ਲੋਕ ਗਿਆਨ ਤਾਂ ਸ਼ਾਸਤਰਾਂ ਨੂੰ ਸਮਝਦੇ ਨੇ। ਅਜਿਹੇ ਤਾਂ ਸ਼ਾਸਤਰ ਸੁਣਾਉਣ ਵਾਲੇ ਢੇਰ ਨੇ। ਇਹ ਬੇਹੱਦ ਦਾ ਬਾਪ ਖੁਦ ਆ ਕੇ ਪਰਿਚੈ ਦਿੰਦੇ ਨੇ। ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦੀ ਨੌਲੇਜ ਵੀ ਦਿੰਦੇ ਨੇ। ਇਹ ਵੀ ਸਮਝਦੇ ਨੇ ਕਿ ਇਹਨਾਂ ਦੇ ਆਉਣ ਨਾਲ ਪੀਸ ਸਥਾਪਨ ਹੋ ਜਾਂਦੀ ਹੈ। ਉੱਥੇ ਹੈ ਹੀ ਪੀਸ। ਇਹ ਕੋਈ ਨਹੀਂ ਜਾਣਦਾ ਕਿ ਸ਼ਾਂਤੀ ਧਾਮ ਵਿੱਚ ਸਭ ਸ਼ਾਂਤੀ ਵਿੱਚ ਸੀ। ਉਹ ਕਹਿੰਦੇ ਨੇ ਪੀਸ, ਉੱਥੇ ਤਾਂ ਪੀਸ ਹੈ। ਉਹ ਕਹਿੰਦੇ ਰਹਿੰਦੇ ਇੱਥੇ ਪੀਸ ਕਿਵੇਂ ਹੋਵੇ? ਉਹਨਾਂ ਨੂੰ ਦੱਸੋ ਕਿ ਪਹਿਲੇ ਸ਼ਾਂਤੀ ਸੀ ਜ਼ਰੂਰ, ਪੀਸ ਹੁੰਦੀ ਹੈ ਰਾਮ ਰਾਜ ਵਿੱਚ। ਹੁਣ ਰਾਮ ਰਾਜ ਕਦੋਂ ਸੀ ਇਹ ਕਿਸੇ ਨੂੰ ਵੀ ਪਤਾ ਨਹੀਂ ਹੈ। ਬਾਪ ਜਾਣਦੇ ਨੇ ਕਿੰਨੀਆਂ ਢੇਰ ਆਤਮਾਵਾਂ ਨੇ। ਉਹ ਕਹਿੰਦੇ ਨੇ ਮੈਂ ਸਭ ਦਾ ਬਾਪ ਹਾਂ, ਪਿਤਾ ਹਾਂ। ਐਵੇਂ ਹੋਰ ਕੋਈ ਕਹਿ ਨਾ ਸਕੇ। ਜੋ ਵੀ ਆਤਮਾਵਾਂ ਨੇ ਸਭ ਇਸ ਵੇਲੇ ਇੱਥੇ ਨੇ। ਪਹਿਲੇ ਸ਼ਾਂਤੀ ਧਾਮ ਵਿੱਚ ਸੀ, ਫਿਰ ਸੁੱਖ ਧਾਮ ਵਿੱਚ ਆਈਆਂ, ਫਿਰ ਸੁੱਖ ਧਾਮ ਤੋਂ ਦੁੱਖ ਧਾਮ ਵਿੱਚ ਆ ਗਈਆਂ। ਇਹ ਸੁੱਖ ਦੁੱਖ ਦਾ ਖੇਲ ਕਿਵੇਂ ਬਣਿਆ ਹੋਇਆ ਹੈ ਇਸ ਨੂੰ ਕੋਈ ਨਹੀਂ ਜਾਣਦੇ। ਉਹ ਤਾਂ ਕਹਿ ਦਿੰਦੇ ਕਿ ਇਹ ਤਾਂ ਆਵਾਗਮਨ ਦਾ ਖੇਲ ਹੈ। ਹੁਣ ਬੱਚਿਆਂ ਦੀ ਬੁੱਧੀ ਵਿੱਚ ਹੈ ਸਾਡੀ ਆਤਮਾਵਾਂ ਦਾ ਬਾਪ ਉਹ ਇੱਕ ਹੈ। ਉਹ ਸਾਨੂੰ ਹੁਣ ਨੌਲੇਜ ਸੁਣਾ ਰਹੇ ਨੇ। ਉਹ ਆ ਕੇ ਸਵਰਗ ਦਾ ਰਾਜ ਸਥਾਪਨ ਕਰਦੇ ਨੇ, ਸਾਨੂੰ ਪੜ੍ਹਾਉਂਦੇ ਨੇ। ਕਹਿੰਦੇ ਨੇ ਬੱਚੇ ਤੁਸੀਂ ਦੇਵਤਾ ਸੀ। ਇਹ ਹੋਰ ਕੋਈ ਕਹੇਗਾ ਨਹੀਂ ਕਿ ਸਭ ਆਤਮਾਵਾਂ ਦਾ ਬਾਪ ਤੁਹਾਨੂੰ ਪੜ੍ਹਾਉਂਦੇ ਨੇ। ਕਿੰਨਾ ਬੇਹੱਦ ਦਾ ਵੱਡਾ ਨਾਟਕ ਹੈ, ਉਹ ਲੱਖਾਂ ਵਰੇ ਕਹਿ ਦਿੰਦੇ। ਤੁਸੀਂ ਕਹੋਗੇ ਇਹ ਤਾਂ 5000 ਵਰੇ ਦਾ ਖੇਡ ਹੈ। ਹੁਣ ਤੁਸੀਂ ਜਾਣ ਗਏ ਹੋ ਸ਼ਾਂਤੀ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੈ ਸ਼ਾਂਤੀ ਧਾਮ ਦੀ, ਦੂਜੀ ਹੈ ਸੁੱਖ ਧਾਮ ਦੀ। ਇਹ ਤੁਸੀਂ ਬੱਚਿਆਂ ਦੀ ਬੁੱਧੀ ਵਿੱਚ ਹੈ। ਸਭ ਆਤਮਾਵਾਂ ਦਾ ਬਾਪ ਸਾਨੂੰ ਪੜ੍ਹਾਉਂਦੇ ਨੇ। ਇਹ ਗੱਲਾਂ ਕੋਈ ਸ਼ਾਸਤਰਾਂ ਵਿੱਚ ਨਹੀਂ, ਬੇਹੱਦ ਦਾ ਬਾਪ ਹੈ ਨਾ। ਸਾਰੇ ਧਰਮ ਵਾਲੇ ਉਹਨਾਂ ਨੂੰ ਅੱਲਾ, ਗੋਡ ਫਾਦਰ, ਪ੍ਰਭੂ ਆਦਿ ਕਹਿੰਦੇ ਨੇ। ਉਹਨਾਂ ਦੀ ਪੜ੍ਹਾਈ ਜ਼ਰੂਰ ਐਨੀ ਉੱਚੀ ਹੋਵੇਗੀ। ਇਹ ਸਾਰਾ ਦਿਨ ਅੰਦਰ ਵਿੱਚ ਰਹਿਣਾ ਚਾਹੀਦਾ ਹੈ। ਬਾਪ ਕਹਿੰਦੇ ਨੇ, ਮੈਂ ਤੁਹਾਨੂੰ ਨਵੀਆਂ-ਨਵੀਆਂ ਗੱਲਾਂ ਸੁਣਾਉਂਦਾ ਹਾਂ, ਨਵੇਂ ਕਿਸਮ ਨਾਲ ਪੜ੍ਹਾਉਂਦਾ ਹਾਂ, ਤੁਸੀਂ ਫਿਰ ਹੋਰਾਂ ਨੂੰ ਪੜ੍ਹਾਉਂਦੇ ਹੋ। ਭਗਤੀ ਮਾਰਗ ਵਿੱਚ ਦੇਵੀਆਂ ਦਾ ਬਹੁਤ ਮਾਨ ਹੈ। ਵਾਸਤਵ ਵਿੱਚ ਇਹ ਬ੍ਰਹਮਾ ਵੀ ਵੱਡੀ ਮਾਂ ਹੈ। ਇਸ ਨੂੰ ਯਾਨੀ ਸ਼ਿਵ ਬਾਬਾ ਨੂੰ ਪਿਤਾ ਕਹਾਂਗੇ, ਮਾਤ ਪਿਤਾ ਫਿਰ ਇਹਨਾਂ ਦੋਨਾਂ ਨੂੰ ਕਹਾਂਗੇ। ਇਸ ਮਾਤਾ ਦੁਆਰਾ ਬਾਪ ਤੁਹਾਨੂੰ ਅਡੋਪਟ ਕਰਦੇ ਨੇ। ਬੱਚੇ ਬੱਚੇ ਕਹਿੰਦੇ ਰਹਿੰਦੇ ਨੇ। ਬਾਪ ਕਹਿੰਦੇ ਨੇ, ਮੈਂ ਹਰ 5000 ਵਰੇ ਬਾਅਦ ਆ ਕੇ ਤੁਹਾਨੂੰ ਇਹ ਨੌਲੇਜ ਸੁਣਾਉਂਦਾ ਹਾਂ। ਇਹ ਚੱਕਰ ਸਾਰਾ ਤੁਹਾਡੀ ਬੁੱਧੀ ਵਿੱਚ ਹੈ। ਤੁਸੀਂ ਇੱਕ ਇੱਕ ਅਕਸ਼ਰ ਨਵਾਂ ਸੁਣਦੇ ਹੋ। ਗਿਆਨ ਦਾ ਸਾਗਰ ਬਾਪ ਹੀ ਹੈ, ਰੂਹਾਨੀ ਨੌਲੇਜ ਦਿੰਦੇ ਨੇ। ਰੂਹ ਬਾਪ ਹੀ ਗਿਆਨ ਦਾ ਸਾਗਰ ਹੈ। ਆਤਮਾ ਕਹਿੰਦੀ ਹੈ, ਬਾਬਾ ਬੱਚਿਆਂ ਵਿੱਚ ਸਾਰੀਆਂ ਗੱਲਾਂ ਚੰਗੀ ਤਰ੍ਹਾਂ ਬੁੱਧੀ ਵਿੱਚ ਧਾਰਨ ਕਰਨੀਆਂ ਨੇ। ਬੱਚੇ ਵੀ ਧਾਰਨ ਕਰਦੇ ਨੇ। ਜੇਕਰ ਅੰਤਰਮੁਖੀ ਹੋ ਵਿਚਾਰ ਸਾਗਰ ਮੰਥਨ ਕਰਨਗੇ ਤਾਂ ਖੁਸ਼ੀ ਦਾ ਪਾਰਾ ਚੜੇਗਾ ਤੇ ਨਸ਼ਾ ਰਹੇਗਾ। ਵੱਡਾ ਟੀਚਰ ਹੈ ਸ਼ਿਵ ਬਾਬਾ, ਉਹ ਤੁਹਾਨੂੰ ਵੀ ਟੀਚਰ ਬਣਾਉਂਦੇ ਨੇ। ਉਸ ਵਿੱਚ ਵੀ ਨੰਬਰਵਾਰ ਨੇ। ਬਾਬਾ ਜਾਣਦੇ ਨੇ ਇਹ ਬੱਚਾ ਬਹੁਤ ਚੰਗਾ ਪੜ੍ਹਾਉਂਦੇ ਨੇ। ਸਭ ਖੁਸ਼ ਹੁੰਦੇ ਨੇ, ਕਹਿੰਦੇ ਨੇ ਅਜਿਹੇ ਬਾਬਾ ਕੋਲ ਸਾਨੂੰ ਵੀ ਜਲਦੀ ਲੈ ਚੱਲੋ ਜਿਸ ਨੇ ਤੁਹਾਨੂੰ ਅਜਿਹਾ ਬਣਾਇਆ। ਬਾਬਾ ਦੱਸਦੇ ਨੇ, ਮੈਂ ਇਹਨਾਂ ਦੇ ਬਹੁਤ ਜਨਮਾਂ ਦੇ ਅੰਤ ਦੇ ਅੰਤ ਵਿੱਚ ਪ੍ਰਵੇਸ਼ ਕਰ ਤੁਹਾਨੂੰ ਪੜ੍ਹਾਉਂਦਾ ਹਾਂ। ਕਲਪ ਕਲਪ ਅਸੀਂ ਕਿੰਨੀ ਵਾਰ ਇਸ ਭਾਰਤ ਵਿੱਚ ਆਏ ਹੋਵਾਂਗੇ। ਤੁਸੀਂ ਇਹ ਨਵੀਆਂ ਗੱਲਾਂ ਸੁਣ ਕੇ ਵੰਡਰ ਖਾਂਦੇ ਹੋ। ਬੇਹੱਦ ਦਾ ਬਾਪ ਸਾਨੂੰ ਪੜ੍ਹਾਉਂਦੇ ਨੇ। ਉਹਨਾਂ ਦੀ ਭਗਤੀ ਮਾਰਗ ਵਿੱਚ ਕਿੰਨੇ ਨਾਮ ਨੇ। ਕੋਈ ਪਰਮਾਤਮਾ, ਰਾਮ, ਪ੍ਰਭੂ, ਅੱਲਾ ਕਹਿੰਦੇ ਨੇ। ਇੱਕ ਹੀ ਟੀਚਰ ਦੇ ਦੇਖੋ ਕਿੰਨੇ ਨਾਮ ਰੱਖ ਦਿੱਤੇ। ਟੀਚਰ ਦਾ ਤਾਂ ਇੱਕ ਨਾਮ ਹੀ ਹੁੰਦਾ ਹੈ, ਅਨੇਕ ਹੁੰਦੇ ਨੇ ਨਾ। ਕਿੰਨੀਆਂ ਢੇਰ ਭਾਸ਼ਾਵਾਂ ਨੇ। ਕੋਈ ਖੁਦਾ, ਕੋਈ ਗੋਡ, ਕੀ ਕੀ ਕਹਿ ਦਿੰਦੇ। ਖੁਦ ਸਮਝਦੇ ਨੇ ਮੈਂ ਆਇਆ ਹਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਜਦੋਂ ਪੜ੍ਹ ਕੇ ਦੇਵਤਾ ਬਣ ਜਾਓਗੇ, ਵਿਨਾਸ਼ ਹੋ ਜਾਏਗਾ। ਹੁਣ ਤਾਂ ਇਹ ਪੁਰਾਣੀ ਦੁਨੀਆ ਹੈ, ਇਸ ਨੂੰ ਨਵਾਂ ਕੌਣ ਬਣਾਏਗਾ? ਬਾਪ ਕਹਿੰਦੇ ਨੇ ਮੇਰਾ ਹੀ ਪਾਰਟ ਹੈ ਇਸ ਨੂੰ ਆ ਕੇ ਨਵਾਂ ਬਣਾਉਣਾ। ਮੈਂ ਵੀ ਡਰਾਮਾ ਦੇ ਵਸ਼ ਹਾਂ। ਇਹ ਵੀ ਬੱਚੇ ਜਾਣਦੇ ਨੇ ਭਗਤੀ ਦਾ ਕਿੰਨਾ ਵਿਸਤਾਰ ਹੈ। ਇਹ ਵੀ ਖੇਡ ਹੈ। ਅੱਧਾ ਕਲਪ ਭਗਤੀ ਨੂੰ ਲੱਗਦਾ ਹੈ। ਫਿਰ ਬਾਪ ਆਏ ਨੇ, ਸਾਨੂੰ ਪੜ੍ਹਾਉਣ ਵਾਲਾ ਉਹੀ ਹੈ, ਉਹ ਸ਼ਾਂਤੀ ਸਥਾਪਨ ਕਰਨ ਵਾਲਾ ਹੀ ਹੈ। ਜਦੋਂ ਐਨਾ ਲਕਸ਼ਮੀ ਨਾਰਾਇਣ ਦਾ ਰਾਜ ਸੀ ਤਾਂ ਸ਼ਾਂਤੀ ਸੀ, ਇੱਥੇ ਹੈ ਅਸ਼ਾਂਤੀ। ਬਾਪ ਇੱਕ ਹੈ, ਆਤਮਾਵਾਂ ਕਿੰਨੀਆਂ ਢੇਰ ਨੇ, ਕਿੰਨਾ ਵੰਡਰਫੁਲ ਖੇਡ ਬਣਿਆ ਹੋਇਆ ਹੈ।
ਉਹ ਆ ਕੇ ਗਿਆਨ ਦਿੰਦੇ ਨੇ। ਸ਼ਾਂਤੀ ਸਥਾਪਨ ਕਰਨ ਵਾਲਾ ਉਹ ਇੱਕ ਬਾਪ ਹੈ। ਬਾਪ ਸਭ ਆਤਮਾਵਾਂ ਨੂੰ ਆ ਕੇ ਪੜ੍ਹਾ ਰਹੇ ਨੇ, ਤਾਂ ਕਿੰਨੀ ਖੁਸ਼ੀ ਹੋਣੀ ਚਾਹੀਦੀ ਹੈ। ਤੁਸੀਂ ਸਮਝਦੇ ਹੋ, ਗੋਪ ਗੋਪੀਆਂ ਤਾਂ ਅਸੀਂ ਹੀ ਹਾਂ। ਗੋਪੀ ਵੱਲਭ ਇੱਕ ਬਾਪ ਹੈ। ਸਿਰਫ ਆਤਮਾਵਾਂ ਨੂੰ ਗੋਪ ਗੋਪੀਆਂ ਨਹੀਂ ਕਹਾਂਗੇ। ਸਰੀਰ ਹੈ ਤਾਂ ਗੋਪ ਗੋਪੀਆਂ ਅਰਥਾਤ ਭਾਈ ਭੈਣ ਕਿਹਾ ਜਾਂਦਾ। ਗੋਪੀ ਵੱਲਭ ਸ਼ਿਵ ਬਾਬਾ ਦੇ ਬੱਚੇ ਹਾਂ। ਗੋਪ ਗੋਪੀਆਂ ਅਕਸ਼ਰ ਮਿੱਠਾ ਹੈ, ਗਾਇਨ ਵੀ ਹੈ। ਅਚਤਮ ਕੇਸ਼ਵਨਮ ਗੋਪੀ ਵੱਲਭ ਜਾਨਕੀ ਨਾਥਮ, ਇਹ ਮਹਿਮਾ ਸਾਰੀ ਇਸ ਸਮੇਂ ਦੀ ਹੈ, ਪਰ ਨਾ ਜਾਣਨ ਦੇ ਕਾਰਨ ਗੁੜ ਗੁੜ ਧਾਨੀ ਬਣਾ ਦਿੱਤੀ। ਹੁਣ ਬਾਪ ਬੈਠ ਵਰਲਡ ਦੀ ਹਿਸਟਰੀ ਜੀਓਗ੍ਰਾਫੀ ਸੁਣਾਉਂਦੇ ਨੇ। ਉਹ ਲੋਕ ਸਿਰਫ ਇਹਨਾਂ ਖੰਡਾਂ ਨੂੰ ਜਾਣਦੇ ਨੇ। ਸਤਯੁਗ ਵਿੱਚ ਕਿਸ ਦਾ ਰਾਜ ਸੀ, ਕਿੰਨਾ ਸਮੇਂ ਚੱਲਿਆ, ਕੋਈ ਨਹੀਂ ਜਾਣਦੇ, ਕਿਉਂਕਿ ਕਲਪ ਦੀ ਆਯੂ ਲੱਖਾਂ ਵਰੇ ਕਹਿ ਦਿੱਤੀ। ਬਿਲਕੁਲ ਘੋਰ ਹਨੇਰੇ ਵਿੱਚ ਨੇ। ਬਾਪ ਆ ਕੇ ਇਸ ਸਮੇਂ ਸ੍ਰਿਸ਼ਟੀ ਚੱਕਰ ਦੀ ਨੌਲੇਜ ਦਿੰਦੇ ਨੇ, ਜਿਸ ਨੂੰ ਜਾਣਨ ਨਾਲ ਤੁਸੀਂ ਤ੍ਰਿਕਾਲਦਰਸ਼ੀ ਤ੍ਰਿਨੇਤਰੀ ਬਣ ਜਾਂਦੇ ਹੋ। ਇਹ ਪੜ੍ਹਾਈ ਹੈ ਨਾ, ਬਾਪ ਖੁਦ ਕਹਿੰਦੇ ਨੇ, ਮੈਂ ਕਲਪ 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 ਦੇ ਸੰਗਮ ਯੁੱਗ ਆ ਕੇ ਤੁਹਾਨੂੰ ਪੁਰਸ਼ੋਤਮ ਬਣਾਉਂਦਾ ਹਾਂ। ਨੰਬਰਵਾਰ ਤੁਸੀਂ ਹੀ ਬਣਦੇ ਹੋ, ਪੜ੍ਹਾਈ ਤੋਂ ਮਰਤਬਾ ਮਿਲਦਾ ਹੈ। ਤੁਸੀਂ ਜਾਣਦੇ ਹੋ ਸਾਨੂੰ ਬੇਹੱਦ ਦਾ ਬਾਪ ਪੜ੍ਹਾਉਂਦੇ ਨੇ। ਉਹ ਤਾਂ ਕਹਿ ਦਿੰਦੇ ਪਰਮਾਤਮਾ ਨਾਮ ਰੂਪ ਤੋਂ ਨਿਆਰਾ ਹੈ, ਟਿੱਕਰ ਵਿੱਤਰ ਵਿੱਚ ਹੈ। ਕੀ ਕੀ ਕਹਿੰਦੇ ਰਹਿੰਦੇ। ਦੇਵੀਆਂ ਨੂੰ ਕਿੰਨੀਆਂ ਭੁਜਾਵਾਂ ਦੇ ਦਿੱਤੀਆਂ, ਰਾਵਣ ਨੂੰ ਵੀ 10 ਸਿਰ ਦੇ ਦਿੰਦੇ ਨੇ। ਬੱਚਿਆਂ ਨੂੰ ਦਿਲ ਵਿੱਚ ਆਣਾ ਚਾਹੀਦਾ ਹੈ ਕਿ ਸਾਨੂੰ ਆਤਮਾਵਾਂ ਦਾ ਬਾਪ ਪਰਮ ਪਿਤਾ ਪਰਮਾਤਮਾ ਪੜ੍ਹਾ ਰਹੇ ਨੇ, ਪਾਵਨ ਬਣਾਉਂਦੇ ਨੇ। ਅੰਦਰ ਕਿੰਨੀ ਖੁਸ਼ੀ ਹੋਣੀ ਚਾਹੀਦੀ ਹੈ, ਪਰ ਉਹ ਖੁਸ਼ੀ ਉਦੋਂ ਆਏਗੀ ਜਦੋਂ ਹੋਰਾਂ ਦਾ ਕਲਿਆਣ ਕਰਕੇ ਸਭ ਨੂੰ ਖੁਸ਼ ਕਰੋਗੇ, ਰਹਿਮਦਿਲ ਬਣੋਗੇ। ਓਹੋ, ਬਾਬਾ ਸਾਨੂੰ ਵਿਸ਼ਵ ਦਾ ਮਹਾਰਾਜਾ ਬਣਾ ਦਿੰਦੇ ਨੇ। ਰਾਜਾ, ਰਾਣੀ, ਪਰਜਾ ਸਭ ਵਿਸ਼ਵ ਦੇ ਮਾਲਿਕ ਬਣਨਗੇ। ਉੱਥੇ ਵਜ਼ੀਰ ਨਹੀਂ ਹੁੰਦੇ। ਹੁਣ ਰਾਜਾ ਨਹੀਂ, ਵਜ਼ੀਰ ਹੀ ਵਜ਼ੀਰ ਹੈ। ਹੁਣ ਤਾਂ ਪਰਜਾ ਦਾ ਪਰਜਾ ਤੇ ਰਾਜ ਹੈ। ਘੜੀ ਘੜੀ ਇਹ ਬੁੱਧੀ ਵਿੱਚ ਆਣਾ ਚਾਹੀਦਾ ਹੈ। ਬੇਹੱਦ ਦਾ ਬਾਪ ਸਾਨੂੰ ਕੀ ਪੜ੍ਹਾਉਂਦੇ ਨੇ? ਜੋ ਚੰਗੀ ਤਰ੍ਹਾਂ ਪੜ੍ਹਨਗੇ ਉਹ ਪਹਿਲੇ ਆਣਗੇ ਤੇ ਉੱਚ ਪਦ ਪਾਣਗੇ। ਇਹ ਲਕਸ਼ਮੀ ਨਾਰਾਇਣ ਐਨੇ ਸਾਹੂਕਾਰ ਕਿਵੇਂ ਬਣੇ? ਕੀ ਕੀਤਾ? ਭਗਤੀ ਮਾਰਗ ਵਿੱਚ ਬਾਬਾ ਕਹੇ ਭਗਤੀ ਮਾਰਗ ਵਿੱਚ ਕੋਈ ਬਹੁਤ ਸਾਹੂਕਾਰ ਹੁੰਦਾ ਹੈ ਤਾਂ ਸਮਝਿਆ ਜਾਂਦਾ ਹੈ ਕਿ ਜ਼ਰੂਰ ਇਸ ਨੇ ਚੰਗੇ ਕਰਮ ਕੀਤੇ ਨੇ। ਈਸ਼ਵਰ ਅਰਥ ਦਾਨ ਪੁੰਨ ਕਰਦੇ ਨੇ, ਸਮਝਦੇ ਨੇ ਇਸ ਦੀ ਐਵਜ ਵਿੱਚ ਸਾਨੂੰ ਬਹੁਤ ਕੁਝ ਮਿਲੇਗਾ, ਤਾਂ ਦੂਜੇ ਜਨਮ ਵਿੱਚ ਸਾਹੂਕਾਰ ਬਣ ਜਾਂਦੇ ਨੇ। ਪਰ ਉਹ ਦਿੰਦੇ ਨੇ ਇਨਡਾਇਰੈਕਟ, ਜਿਸ ਤੋਂ ਅਲਪਕਾਲ ਦੇ ਲਈ ਕੁਝ ਮਿਲਦਾ ਹੈ। ਇੱਥੇ ਬਾਪ ਡਾਇਰੈਕਟ ਆਇਆ ਹੈ, ਸਭ ਉਹਨਾਂ ਨੂੰ ਯਾਦ ਕਰਦੇ ਨੇ, ਆ ਕੇ ਪਾਵਨ ਬਣਾਓ। ਐਵੇਂ ਨਹੀਂ ਕਹਿੰਦੇ ਇਹ ਨੌਲੇਜ ਦਿਓ, ਅਜਿਹਾ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ ਬਣਾਓ। ਮਨੁੱਖਾਂ ਦੀ ਬੁੱਧੀ ਵਿੱਚ ਸ਼੍ਰੀ ਕ੍ਰਿਸ਼ਨ ਯਾਦ ਆਉਂਦਾ ਹੈ। ਬਾਪ ਨੂੰ ਨਾ ਜਾਣਨ ਦੇ ਕਾਰਨ ਕਿੰਨੇ ਦੁਖੀ ਹੋ ਗਏ ਨੇ। ਹੁਣ ਬਾਪ ਤੁਹਾਨੂੰ ਦੈਵੀ ਸੰਪਰਦਾਇ ਦਾ ਬਣਾਉਂਦੇ ਨੇ। ਤੁਸੀਂ ਸ਼ਾਂਤੀਧਾਮ ਜਾ ਕੇ ਫਿਰ ਸੁਖਧਾਮ ਆਓਗੇ। ਬਾਬਾ ਕਿੰਨਾ ਚੰਗੀ ਤਰ੍ਹਾਂ ਸਮਝਾਉਂਦੇ ਨੇ, ਭਲੇ ਸੁਣਦੇ ਨੇ ਪਰ ਜਿਵੇਂ ਸੁਣਦੇ ਹੀ ਨਹੀਂ। ਪੱਥਰ ਬੁੱਧੀ ਤੋਂ ਪਾਰਸ ਬੁੱਧੀ ਹੁੰਦੇ ਹੀ ਨਹੀਂ। ਸਾਰਾ ਦਿਨ ਬਾਬਾ ਬਾਬਾ ਹੀ ਯਾਦ ਰਹਿਣਾ ਚਾਹੀਦਾ ਹੈ। ਇਸਤਰੀ ਦਾ ਪਤੀ ਪਿਛਾੜੀ ਕਿਵੇਂ ਪ੍ਰਾਣ ਨਿਕਲ ਜਾਂਦੇ ਨੇ ਨਾ, ਇਸਤਰੀ ਦਾ ਬਹੁਤ ਲਵ ਰਹਿੰਦਾ ਹੈ। ਇੱਥੇ ਤੁਸੀਂ ਸਭ ਬੱਚੇ ਹੋ, ਫਿਰ ਵੀ ਨੰਬਰਵਾਰ ਤਾਂ ਹੋ ਨਾ। ਤੁਸੀਂ ਜਾਣਦੇ ਹੋ ਅਜਿਹੇ ਬੇਹੱਦ ਦੇ ਬਾਪ ਨੂੰ। ਅਸੀਂ ਘੜੀ ਘੜੀ ਭੁੱਲ ਜਾਂਦੇ ਹਾਂ। ਬਾਪ ਕਹਿੰਦੇ ਨੇ ਮੈਨੂੰ ਯਾਦ ਕਰਨ ਨਾਲ ਤੁਹਾਡੇ ਵੀ ਕਰਮ ਵਿਨਾਸ਼ ਹੋਣਗੇ, ਫਿਰ ਵੀ ਭੁੱਲ ਜਾਂਦੇ ਹੋ। ਅਰੇ ਅਜਿਹਾ ਬਾਪ ਜੋ ਤੁਹਾਨੂੰ ਵਿਸ਼ਵ ਦਾ ਮਾਲਿਕ ਬਣਾਉਂਦੇ ਨੇ, ਉਹਨਾਂ ਨੂੰ ਤੁਸੀਂ ਭੁੱਲਦੇ ਕਿਉਂ ਹੋ? ਮਾਇਆ ਦੇ ਤੂਫਾਨ ਤਾਂ ਆਉਣਗੇ, ਫਿਰ ਵੀ ਤੁਸੀਂ ਕੋਸ਼ਿਸ਼ ਕਰਦੇ ਰਹੋ। ਬਾਪ ਨੂੰ ਯਾਦ ਕੀਤਾ ਵਰਸਾ ਮਿਲ ਜਾਏਗਾ। ਸਵਰਗਵਾਸੀ ਦੇਵਤਾ ਸਭ ਬਣ ਜਾਂਦੇ ਨੇ, ਬਾਕੀ ਸਜ਼ਾਵਾਂ ਖਾਕਰ ਫਿਰ ਬਣਦੇ ਨੇ, ਪਦਵੀ ਵੀ ਘੱਟ ਹੋ ਜਾਂਦੀ ਹੈ। ਇਹ ਸਭ ਨੇ ਨਵੀਆਂ ਗੱਲਾਂ ਧਿਆਨ ਵਿੱਚ ਉਦੋਂ ਆਉਣਗੀਆਂ ਜਦੋਂ ਬਾਪ ਟੀਚਰ ਨੂੰ ਯਾਦ ਕਰਦੇ ਰਹੋਗੇ। ਤੁਸੀਂ ਟੀਚਰ ਨੂੰ ਭੁੱਲ ਜਾਂਦੇ ਹੋ। ਬਾਪ ਕਹਿੰਦੇ ਨੇ ਮੈਂ ਜਦ ਤੱਕ ਹਾਂ, ਵਿਨਾਸ਼ ਦਾ ਸਮੇਂ ਆਵੇ ਉਦੋਂ ਤੱਕ ਤਾਂ ਹਾਂ। ਸਭ ਕੁਝ ਇਸ ਗਿਆਨ ਯੱਗ ਵਿੱਚ ਸਵਾਹ ਹੋ ਜਾਵੇ ਉਦੋਂ ਤੱਕ ਪੜ੍ਹਾਈ ਚੱਲਦੀ ਰਹੇਗੀ। ਤੁਸੀਂ ਕਹੋਗੇ ਪੜ੍ਹਾਇਆ ਤਾਂ ਸਭ ਕੁਝ, ਫਿਰ ਹੋਰ ਕੀ ਪੜ੍ਹਾਉਣਾ ਹੈ? ਬਾਬਾ ਕਹਿੰਦੇ ਨੇ ਨਵੀਆਂ ਨਵੀਆਂ ਪੁਆਇੰਟਸ ਨਿਕਲਦੀਆਂ ਰਹਿੰਦੀਆਂ ਨੇ। ਤੁਸੀਂ ਸੁਣ ਕੇ ਖੁਸ਼ ਹੁੰਦੇ ਹੋ ਨਾ, ਜੋ ਚੰਗੀ ਤਰ੍ਹਾਂ ਪੜ੍ਹੋ। ਸੁਦਾਮਾ ਮਿਸਲ ਜੋ ਟਰਾਂਸਫਰ ਕਰਨਾ ਹੈ ਕਰਦੇ ਰਹੋ। ਇਹ ਬਹੁਤ ਵੱਡਾ ਵਪਾਰ ਹੈ। ਬਾਬਾ ਵਪਾਰ ਵਿੱਚ ਵੀ ਬਹੁਤ ਫਰਾਗ ਦਿਲ ਸੀ। ਰੁਪਏ ਵਿੱਚ ਇੱਕ ਆਨਾ ਧਰਮਾਊ ਨਿਕਾਲਦੇ ਸੀ। ਭਲੇ ਘਾਟਾ ਪੈਂਦਾ ਸੀ ਕਿਉਂਕਿ ਸਭ ਸੇ ਪਹਿਲੇ ਸਾਨੂੰ ਹੀ ਪਾਣਾ ਪੈਂਦਾ ਸੀ। ਕਹਿੰਦੇ ਸੀ ਤੁਸੀਂ ਜਿੰਨਾ ਜ਼ਿਆਦਾ ਭਰੋਗੇ ਤੁਹਾਨੂੰ ਦੇਖ ਕੇ ਸਭ ਭਰਨਗੇ, ਬਹੁਤਿਆਂ ਦਾ ਕਲਿਆਣ ਹੋ ਜਾਏਗਾ। ਉਸੀ ਭਗਤੀ ਮਾਰਗ। ਇੱਥੇ ਤਾਂ ਸਭ ਕੁਝ ਬਾਪ ਨੂੰ ਦੇ ਦਿੱਤਾ। ਬਾਬਾ ਇਹ ਸਭ ਕੁਝ ਲੈ ਲਓ। ਬਾਬਾ ਕਹਿੰਦੇ ਮੈਂ ਤੁਹਾਨੂੰ ਸਾਰੇ ਵਿਸ਼ਵ ਦੀ ਬਾਦਸ਼ਾਹੀ ਦਿੰਦਾ ਹਾਂ। ਵਿਨਾਸ਼ ਦਾ ਸਾਖਸ਼ਤਕਾਰ, ਚਤੁਰਭੁਜ ਦਾ ਵੀ ਸਾਖਸ਼ਤਕਾਰ ਹੋਇਆ। ਉਸ ਸਮੇਂ ਸਮਝ ਚ ਆਇਆ ਅਸੀਂ ਵਿਸ਼ਵ ਦਾ ਮਾਲਿਕ ਬਣਾਂਗੇ। ਬਾਬਾ ਦੀ ਪ੍ਰਵੇਸ਼ਤਾ ਸੀ ਨਾ। ਵਿਨਾਸ਼ ਦੇਖਿਆ, ਬਸ ਇਹ ਦੁਨੀਆ ਖਤਮ ਹੋ ਰਹੀ ਹੈ।
ਇਹ ਧੰਦਾ ਆਦਿ ਕੀ ਕਰਾਂਗਾ? ਛੋੜੋ ਗਦਾਈ ਨੂੰ, ਸਾਨੂੰ ਤਾਂ ਰਜਾਈ ਮਿਲ ਰਹੀ ਹੈ। ਹੁਣ ਬਾਪ ਤੁਹਾਨੂੰ ਸਮਝਾ ਰਹੇ ਨੇ, ਸਾਰੀ ਪੁਰਾਣੀ ਦੁਨੀਆ ਵਿਨਾਸ਼ ਹੋਣ ਵਾਲੀ ਹੈ। ਤੁਹਾਨੂੰ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਦਾ ਕਿੰਨਾ ਪੁਰਸ਼ਾਰਥ ਕਰਾ ਰਹੇ ਨੇ, ਪਰ ਤੁਸੀਂ ਜਗਦੇ ਹੀ ਨਹੀਂ। ਤੁਸੀਂ ਬੱਚਿਆਂ ਨੂੰ ਇੱਕ ਬਾਪ ਨੂੰ ਯਾਦ ਕਰਨਾ ਹੈ। ਸਭ ਕੁਝ ਬਾਬਾ ਨੂੰ ਦੇ ਦਿੱਤਾ ਤਾਂ ਜ਼ਰੂਰ ਬਾਪ ਹੀ ਯਾਦ ਆਏਗਾ। ਤੁਸੀਂ ਬੱਚੇ ਜ਼ਿਆਦਾ ਯਾਦ ਕਰ ਸਕਦੇ ਹੋ। ਜਿਸ ਦੇ ਮੱਥੇ ਮਾਮਲਾ ਮਾਨਾ ਜ਼ਿੰਮੇਵਾਰੀ ਬ੍ਰਹਮਾ ਦੇ ਮੱਥੇ ਹੈ ਤਾਂ ਘੜੀ ਘੜੀ ਭੁੱਲ ਜਾਂਦੇ। ਕਿੰਨੀ ਬਾਦੇਲੀਆਂ ਦੇ ਸਮਾਚਾਰ ਆਉਂਦੇ ਨੇ। ਬਾਬਾ ਨੂੰ ਖਿਆਲ ਹੁੰਦਾ ਵਿਚਾਰੀਆਂ ਕਿੰਨੀਆਂ ਮਾਰ ਖਾ ਰਹੀਆਂ ਨੇ, ਪਤੀ ਕਿੰਨਾ ਸਤਾ ਰਹੇ ਨੇ। ਭਲੇ ਸਮਝਦੇ ਨੇ ਡਰਾਮਾ ਵਿੱਚ ਹੈ, ਮੈਂ ਕੀ ਕਰ ਸਕਦਾ। ਕਲਪ ਪਹਿਲੇ ਵੀ ਅਬਲਾਵਾਂ ਤੇ ਅਤਿਆਚਾਰ ਹੋਏ ਸੀ। ਨਵੀਂ ਦੁਨੀਆ ਦਾ ਸਥਾਪਨ ਹੋਣੀ ਹੀ ਹੈ। ਬਾਪ ਕਹਿੰਦੇ ਨੇ ਬਹੁਤ ਜਨਮਾਂ ਦੇ ਅੰਤ ਦੇ ਅੰਤ ਵਿੱਚ ਮੈਂ ਪ੍ਰਵੇਸ਼ ਕਰਦਾ ਹਾਂ। ਜ਼ਰੂਰ ਅਸੀਂ ਗੋਰੇ ਸੀ, ਹੁਣ ਸਾਵਰੇ ਬਣ ਗਏ। ਮੈਂ ਹੀ ਪਹਿਲੇ ਨੰਬਰ ਵਿੱਚ ਜਾਵਾਂਗਾ, ਮੈਂ ਹੀ ਜਾ ਕੇ ਸ਼੍ਰੀ ਕ੍ਰਿਸ਼ਨ ਬਣਾਂਗਾ। ਇਸ ਚਿੱਤਰ ਨੂੰ ਦੇਖਦਾ ਹਾਂ, ਖਿਆਲ ਆਂਦਾ ਹੈ ਸ਼੍ਰੀ ਕ੍ਰਿਸ਼ਨ ਦੇ ਚਿੱਤਰ ਵੱਲ ਦੇਖਦੇ ਹੋਏ ਖਿਆਲ ਆਂਦਾ ਹੈ ਮੈਂ ਜਾ ਕੇ ਆ ਬਣਾਂਗਾ। ਬਾਪ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝਾਉਂਦੇ ਨੇ। ਹੁਣ ਬੱਚਿਆਂ ਦਾ ਕੰਮ ਹੈ ਸਮਝ ਕੇ ਦੂਜਿਆਂ ਨੂੰ ਵੀ ਸਮਝਾਣਾ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਅਸੀਂ ਗੋਪੀ ਵੱਲਭ ਦੀਆਂ ਗੋਪ ਗੋਪੀਆਂ ਹਾਂ। ਇਸ ਖੁਸ਼ੀ ਤੇ ਨਸ਼ੇ ਵਿੱਚ ਰਹਿਣਾ ਹੈ। ਅੰਤਰਮੁਖੀ ਬਣ ਵਿਚਾਰ ਸਾਗਰ ਮੰਥਨ ਕਰ ਬਾਪ ਸਮਾਨ ਟੀਚਰ ਬਣਨਾ ਹੈ। ਦੂਜਾ, ਸੁਦਾਮਾ ਮਿਸਲ ਆਪਣਾ ਸਭ ਕੁਝ ਟਰਾਂਸਫਰ ਕਰਨ ਦੇ ਲਈ ਪੜ੍ਹਾਈ ਚੰਗੀ ਤਰ੍ਹਾਂ ਪੜ੍ਹਨੀ ਹੈ। ਵਿਨਾਸ਼ ਤੋਂ ਪਹਿਲੇ ਬਾਪ ਤੋਂ ਪੂਰਾ ਵਰਸਾ ਲੈਣਾ ਹੈ। ਕੁੰਭਕਰਨ ਦੀ ਨੀਂਦ ਵਿੱਚ ਸੋਏ ਹੋਇਆਂ ਨੂੰ ਜਗਾਣਾ ਹੈ। ਵਰਦਾਨ ਹੈ ਮਧੁਰਤਾ ਦੇ ਗੁਣ ਦੁਆਰਾ ਸੰਸਕਾਰ ਮਿਲਨ ਕਰਦੇ ਹੋਏ ਮੰਗਲ ਮਿਲਨ ਮਨਾਉਣ ਵਾਲੇ ਹੋਲੀ ਹੰਸ ਭਵ। ਮਧੁਰਤਾ ਦੇ ਗੁਣ ਦੁਆਰਾ ਸੰਸਕਾਰ ਮਿਲਨ ਕਰਦੇ ਹੋਏ ਮੰਗਲ ਮਿਲਨ ਮਨਾਉਣ ਵਾਲੇ ਹੋਲੀ ਹੰਸ ਭਵ। ਜਿਵੇਂ ਹੋਲੀ ਤੇ ਰੰਗ ਖੇਡਦੇ, ਇੱਕ ਦੋ ਦਾ ਮੂੰਹ ਮਿੱਠਾ ਕਰਾਂਦੇ, ਮੰਗਲ ਮਿਲਨ ਮਨਾਉਂਦੇ ਨੇ, ਐਵੇਂ ਤੁਸੀਂ ਹੋਲੀ ਹੰਸ ਬੱਚੇ ਜਦੋਂ ਇੱਕ ਦੋ ਨੂੰ ਰੂਹਾਨੀਅਤ ਦੇ ਸੰਗ ਦਾ ਰੰਗ ਲਗਾ ਕੇ ਮਧੁਰਤਾ ਦੀ ਮਿਠਾਈ ਖਵਾਉਂਦੇ ਹੋ, ਤੁਹਾਡੇ ਨੈਣਾਂ ਤੋਂ, ਮੁਖ ਤੋਂ, ਚਲਨ ਤੋਂ ਮਧੁਰਤਾ ਪ੍ਰਤੱਖ ਰੂਪ ਵਿੱਚ ਦਿਖਾਈ ਦਿੰਦੀ ਹੈ, ਤਾਂ ਹੀ ਮੰਗਲ ਮਿਲਨ ਅਰਥਾਤ ਸੰਸਕਾਰ ਮਿਲਨ ਹੁੰਦਾ ਹੈ। ਆਪਸ ਵਿੱਚ ਸੰਸਕਾਰਾਂ ਦਾ ਮਿਲਨ ਹੋਣਾ ਹੀ ਪ੍ਰਤੱਖਤਾ ਦਾ ਆਧਾਰ ਹੈ। ਐਸੇ ਤੋਂ ਹੀ ਜੈ ਜੈਕਾਰ ਹੋਵੇਗੀ। ਸਲੋਗਨ ਹੈ, ਵਿਦੇਹੀਪਨ ਦਾ ਅਭਿਆਸ ਕਰੋ, ਇਹੀ ਅਭਿਆਸ ਲਾਸਟ ਵਿੱਚ ਅਚਾਨਕ ਦੇ ਪੇਪਰ ਵਿੱਚ ਪਾਸ ਕਰਾਵੇਗਾ। ਵਿਦੇਹੀਪਨ ਦਾ ਅਭਿਆਸ ਕਰੋ, ਇਹੀ ਅਭਿਆਸ ਅਚਾਨਕ ਦੇ ਪੇਪਰ ਵਿੱਚ ਪਾਸ ਕਰਾਵੇਗਾ। ਓਮ ਸ਼ਾਂਤੀ।